ਹਾਂਜੀ, ਅੱਜ ਦੀ ਨਵੀਂ ਅਪਡੇਟ ਇਹ ਹੈ ਕਿ 4 ਦਸੰਬਰ 2025 ਨੂੰ ਹਜ਼ੂਰ ਸਾਹਿਬ ਨਾਂਦੇੜ ਦਾ ਰੂਟ ਬਦਲ ਦਿੱਤਾ ਗਿਆ, ਕੁਝ ਨਵਾਂ ਰੂਟ ਰੱਖਿਆ ਗਿਆ ਹੈ। ਹਾਂਜੀ, ਤਾਜ਼ਾ ਅਪਡੇਟ, ਇਹਨਾਂ ਪੰਜ ਗੱਡੀਆਂ ਦੇ ਰੂਟ ਬਦਲ ਦਿੱਤੇ ਗਏ ਨੇ। ਹਜ਼ੂਰ ਸਾਹਿਬ ਨਾਂਦੇੜ ਸੁਪਰ ਫਾਸਟ ਗੱਡੀ ਨੰਬਰ 12440 ਸ਼੍ਰੀ ਗੰਗਾਨਗਰ ਤੋਂ ਹਜ਼ੂਰ ਸਾਹਿਬ ਤੇ ਗੱਡੀ ਨੰਬਰ 12439 ਸੇਮ ਹਜ਼ੂਰ ਸਾਹਿਬ ਤੋਂ ਸ਼੍ਰੀ ਗੰਗਾਨਗਰ ਵੱਲ ਤੇ ਗੱਡੀ ਨੰਬਰ 12485 ਤੇ 86 ਦਾ ਵੀ ਰੂਟ ਬਦਲ ਦਿੱਤਾ ਗਿਆ ਹੈ। ਤੇ ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ ਵੱਲ ਗੱਡੀਆਂ, ਇਹ ਗੱਡੀ ਦਾ ਰੂਟ ਵੀ ਬਦਲਿਆ ਗਿਆ ਹੈ। 12421, 12422 ਗੱਡੀ ਨੰਬਰ ਅੰਮ੍ਰਿਤਸਰ ਤੋਂ ਚੱਲਿਆ ਹਜ਼ੂਰ ਸਾਹਿਬ ਨਾਂਦੇੜ ਵੱਲ ਤੇ ਇਸ ਗੱਡੀ ਦਾ ਰੂਟ ਅੰਮ੍ਰਿਤਸਰ ਤੋਂ ਜਲੰਧਰ, ਲੁਧਿਆਣਾ, ਅੰਬਾਲਾ ਤੋਂ ਸਿੱਧਾ ਨਵੀਂ ਦਿੱਲੀ ਕਰ ਦਿੱਤਾ ਗਿਆ, ਯਾਨੀ ਕਿ ਧੂਰੀ, ਸੰਗਰੂਰ, ਜਾਖਲ ਵਾਲਾ ਸੈਕਸ਼ਨ ਬਲੌਕ ਰਹੂਗਾ ਅਗਲੇ 2 ਮਹੀਨਿਆਂ ਲਈ 65 ਦਿਨਾਂ ਤੱਕ। ਤੇ ਸ਼੍ਰੀ ਗੰਗਾਨਗਰ ਤੇ ਹਜ਼ੂਰ ਸਾਹਿਬ ਨਾਂਦੇੜ ਵਾਲੀਆਂ ਗੱਡੀਆਂ ਦੇ ਰੂਟ ਜਾਖਲ ਤੋਂ ਸਿੱਧਾ ਬਠਿੰਡਾ, ਬਠਿੰਡਾ ਤੋਂ ਸਿੱਧਾ ਜਾਖਲ ਕਰ ਦਿੱਤਾ ਗਿਆ ਹੈ, ਯਾਨੀ ਕਿ ਸੰਗਰੂਰ, ਧੂਰੀ, ਬਰਨਾਲੇ ਵਾਲਾ ਸੈਕਸ਼ਨ ਇਸ ਤਰ੍ਹਾਂ ਬਲੌਕੇਜ ਤੇ ਹੁਣ ਤੁਹਾਨੂੰ ਜਾਖਲ ਤੋਂ ਸਿੱਧਾ ਬਠਿੰਡਾ, ਬਠਿੰਡਾ ਤੋਂ ਸਿੱਧਾ ਜਾਖਲ ਕਰ ਦਿੱਤਾ ਗਿਆ। ਟਾਈਮ ਦੀ ਗੱਲ ਕਰੀਏ, ਸੇਮ ਪਹਿਲਾਂ ਵਰਗਾ ਟਾਈਮ ਉਹੀ ਰੱਖਿਆ ਗਿਆ ਗੱਡੀਆਂ ਦਾ, ਭਾਵੇਂ ਉਹ ਗੱਡੀਆਂ ਰਸਤੇ 'ਚ ਟਾਈਮ ਕਵਰ ਕਰ ਰਹੀਆਂ ਨੇ, ਭਾਵੇਂ ਉਹ ਰੇਲਵੇ ਸਟੇਸ਼ਨ 'ਤੇ ਖੜ੍ਹ ਕੇ, ਜਿਵੇਂ ਕਿ ਜਾਖਲ ਰੇਲਵੇ ਸਟੇਸ਼ਨ 'ਤੇ ਗੱਡੀਆਂ ਦਾ ਟਾਈਮ ਪੂਰਾ ਕੀਤਾ ਜਾ ਰਿਹਾ। ਬਠਿੰਡਾ ਜਿਵੇਂ ਸ਼ਾਮੀ 5 ਵਜੇ ਚੱਲਦੀਆਂ ਨੇ ਬਠਿੰਡਾ ਤੋਂ ਇਹ ਗੱਡੀਆਂ ਤੇ 7:40 'ਤੇ ਹੀ ਪਹੁੰਚ ਰਹੀਆਂ ਨੇ ਜਾਖਲ ਜੰਕਸ਼ਨ, 7:40 ਤੋਂ ਫਿਰ ਅੱਗੇ ਵੱਲ ਜਾ ਰਹੀਆਂ ਨੇ ਹਜ਼ੂਰ ਸਾਹਿਬ ਸਾਈਡ ਵੱਲ। ਤੇ ਧੂਰੀ, ਬਰਨਾਲਾ, ਸੰਗਰੂਰ ਵਾਲਾ ਸੈਕਸ਼ਨ ਬਲੌਕੇਜ ਆ, ਇਸ ਕਰਕੇ ਗੱਡੀਆਂ ਨੂੰ ਦੂਸਰੇ ਰੂਟ 'ਤੇ ਬਦਲ ਦਿੱਤਾ ਗਿਆ ਹੈ। ਪੈਸੇਂਜਰ ਗੱਡੀਆਂ ਸਾਰੀਆਂ ਰੱਦ ਕਰ ਦਿੱਤੀਆਂ ਸੀ ਪਿਛਲੇ ਦਿਨਾਂ 'ਚ ਜਾਖਲ ਤੋਂ ਧੂਰੀ ਸਾਈਡ ਵਾਲੀਆਂ, ਤੇ ਕੁਝ ਐਕਸਪ੍ਰੈਸ ਗੱਡੀਆਂ ਵੀ ਬੰਦ ਕਰ ਦਿੱਤੀਆਂ, ਉਸਦਾ ਰੂਟ ਅਲੱਗ ਬਦਲ ਦਿੱਤਾ ਗਿਆ ਸੀ। ਕੁਝ ਗੱਡੀਆਂ ਸਰਹਿੰਦ ਸਾਈਡ ਜਾ ਰਹੀਆਂ ਨੇ ਰਾਜਪੁਰਾ ਹੋ ਕੇ ਤੇ ਕੁਝ ਗੱਡੀਆਂ ਦੇ ਰੂਟ ਰੋਹਤਕ, ਮਹਿਮ, ਹਿਸਾਰ ਸਾਈਡ ਵੱਲ ਜਾ ਰਹੀਆਂ, ਜਿਵੇਂ ਵਿਵੇਕ ਐਕਸਪ੍ਰੈਸ ਹੋਈ, ਬਾਂਦਰਾ ਟਰਮੀਨਸ ਜਿਹੜੀ ਧੂਰੀ ਸਾਈਡ ਚੱਲਦੀ ਸੀ, ਉਸ ਨੂੰ ਮਹਿਮ, ਰੋਹਤਕ, ਹਿਸਾਰ ਸਾਈਡ ਲੈ ਕੇ ਜਾ ਰਹੇ ਨੇ। ਤੇ ਕੁਝ ਗੱਡੀਆਂ ਦੇ, ਅੰਮ੍ਰਿਤਸਰ ਵਾਲੀਆਂ ਗੱਡੀਆਂ ਦੇ ਰੂਟ ਅੰਬਾਲਾ, ਨਵੀਂ ਦਿੱਲੀ ਕਰ ਦਿੱਤੇ ਗਏ ਨੇ, ਲੁਧਿਆਣਾ, ਅੰਬਾਲਾ, ਨਵੀਂ ਦਿੱਲੀ ਤੱਕ ਕਰ ਦਿੱਤੇ ਨੇ। ਕੁਝ ਇਸ ਤਰ੍ਹਾਂ ਦੇ ਰੂਟ ਰੱਖੇ ਗਏ ਨੇ ਕਿਉਂਕਿ ਬਹੁਤ ਟਾਈਮ ਤੋਂ ਕੰਮ ਚੱਲ ਰਿਹਾ ਧੂਰੀ ਰੇਲਵੇ ਸਟੇਸ਼ਨ 'ਤੇ ਯਾਰਡ ਦੇ ਵਿੱਚ, ਕਿਉਂਕਿ ਚਾਰੇ ਤਰਫ ਸੇ ਕੰਮ ਕੰਪਲੀਟ ਹੋ ਗਿਆ ਸੀ ਆਊਟਰ ਦਾ ਧੂਰੀ ਰੇਲਵੇ ਸਟੇਸ਼ਨ 'ਤੇ, ਉਹਦਾ ਇੰਟਰ ਮਾਡਲਿੰਗ ਕਰਨਾ ਸੀ, ਇੰਟਰਲੋਕਿੰਗ ਦਾ ਕੰਮ ਚੱਲ ਰਿਹਾ, ਇਸ ਕਰਕੇ ਇਹਨਾਂ ਗੱਡੀਆਂ ਨੂੰ 2 ਮਹੀਨਿਆਂ ਲਈ ਦੂਸਰੇ ਰੂਟ 'ਤੇ ਬਦਲ ਦਿੱਤਾ ਗਿਆ। ਬਾਕੀ ਟਾਈਮ ਦੀ ਕੋਈ ਖਰਾਬੀ ਨਹੀਂ ਗੀ। ਬਾਕੀ ਸਮੱਸਿਆ ਇਹੀ ਹੈ, ਸੰਗਰੂਰ, ਧੂਰੀ, ਬਰਨਾਲਾ ਆਸ-ਪਾਸ ਪਿੰਡਾਂ ਦੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊ, ਕਿਉਂਕਿ ਉਹਨਾਂ ਨੂੰ ਬੱਸਾਂ ਦੇ ਸਫ਼ਰ ਕਰਨਾ ਪਊ। ਜਦੋਂ ਵੀ ਦੁਪਹਿਰ ਦੇ ਹਜ਼ੂਰ ਸਾਹਿਬ ਵੱਲ ਆਉਂਦੇ ਹੋ, ਦੁਪਹਿਰੇ 12:45 ਪਹੁੰਚਦੀ ਹੈ ਜਾਖਲ। ਜਾਖਲ ਤੋਂ ਤੁਸੀਂ ਬੱਸ ਸਟੈਂਡ ਤੋਂ ਸਿੱਧਾ ਬਰਨਾਲੇ ਦੀ ਬੱਸਾਂ ਲੈ ਸਕਦੇ ਹੋ, 5 ਮਿੰਟਾਂ ਬਾਅਦ ਅਵੇਲੇਬਲ ਬੱਸ ਹੈ ਬਰਨਾਲੇ ਦੀ, ਤੇ ਸੰਗਰੂਰ ਦੀ 1 ਘੰਟੇ ਬਾਅਦ ਅਵੇਲੇਬਲ ਬੱਸ ਹੈ ਜਾਖਲ ਬੱਸ ਸਟੈਂਡ ਤੋਂ। ਤੇ ਬੁਢਲਾਡਾ ਹੋ ਕੇ ਵਧੀਆ ਕਨੈਕਟੀਵਿਟੀ ਆ। ਬੁਢਲਾਡਾ ਤੋਂ ਡਬਲ ਲਾਈਨ ਰੋਡ ਆ, ਇਸ ਕਰਕੇ ਤੁਸੀਂ ਆਸ-ਪਾਸ ਬਰਨਾਲੇ ਦੇ ਪਿੰਡਾਂ ਦੇ ਪਹੁੰਚ ਸਕਦੇ ਹੋ ਤੇ ਸੰਗਰੂਰ।
ਆਹ ਤੁਸੀਂ ਸਾਹਮਣੇ ਦੇਖ ਰਹੇ ਹੋ ਹਰਿਆਣਾ ਦਾ ਜਾਖਲ ਜੰਕਸ਼ਨ ਦਾ ਬਹੁਤ ਹੀ ਪਿਆਰਾ ਤੇ ਖੂਬਸੂਰਤ ਬੱਸ ਅੱਡਾ। ਤੁਸੀਂ ਵੀ ਪਹਿਲੀ ਵਾਰੀ ਦੇਖ ਰਹੇ ਹੋਵੋਗੇ, ਕਿਉਂਕਿ ਬਹੁਤ ਘੱਟ ਲੋਕ ਇਸ ਸਾਈਡ ਸਫ਼ਰ ਕਰਦੇ ਨੇ, ਲੋਕਲ ਏਰੀਆ ਮੰਨਿਆ ਜਾਂਦਾ। ਹਜ਼ੂਰ ਸਾਹਿਬ ਨਾਂਦੇੜ ਸੁਪਰ ਫਾਸਟ ਗੱਡੀਆਂ ਦੇ ਰੂਟ ਬਦਲੇ ਗਏ ਨੇ, ਇਸ ਕਰਕੇ ਤੁਸੀਂ ਜਾਖਲ ਜੰਕਸ਼ਨ ਦਾ ਬੱਸ ਸਟੈਂਡ ਵੀ ਦੇਖ ਲਓਗੇ। ਜ਼ਿਲ੍ਹਾ ਫਤਿਹਾਬਾਦ ਦਾ ਇੱਕ ਖੂਬਸੂਰਤ ਤੇ ਪਿਆਰਾ ਜਿਹਾ ਸ਼ਹਿਰ ਆ ਤੇ 4 ਕਾਊਂਟਰ ਨੰਬਰ 'ਤੇ ਤੁਹਾਨੂੰ ਬੱਸ ਮਿਲ ਜੂਗੀ ਸਿੱਧੀ ਬਰਨਾਲੇ ਦੀ। 5 ਮਿੰਟਾਂ ਬਾਅਦ ਅਵੇਲੇਬਲ ਬੱਸ ਸਿੱਧੀ ਬਰਨਾਲੇ ਨੂੰ ਬੁਢਲਾਡਾ ਹੋ ਕੇ। ਉਸ ਸਾਈਡ ਜ਼ਿਆਦਾ ਬੈਟਰ ਕਨੈਕਟੀਵਿਟੀ ਹੈ, ਕਿਉਂਕਿ ਡਬਲ ਲਾਈਨ ਰੋਡ ਆ, ਫਿਰ ਤੁਹਾਡਾ ਟਾਈਮ ਬਚੂਗਾ। ਤੇ 4 ਕਾਊਂਟਰ ਨੰਬਰ 'ਤੇ ਤੁਹਾਨੂੰ ਬੱਸ ਮਿਲ ਜੂਗੀ ਲਹਿਰਾ ਗਾਗਾ ਸੁਨਾਮ ਸੰਗਰੂਰ ਸਾਈਡ ਵਾਲੀ। 1 ਘੰਟੇ ਬਾਅਦ ਅਵੇਲੇਬਲ ਬੱਸ, ਇਸ ਸਾਈਡ ਘੱਟ ਸਰਵਿਸ ਆ, ਘੰਟੇ ਬਾਅਦ ਸਰਵਿਸ ਆ। ਤੇ 4 ਕਾਊਂਟਰ ਨੰਬਰ ਤੋਂ ਤੁਸੀਂ ਸਿੱਧਾ ਬਰਨਾਲੇ ਨੂੰ ਜਾ ਸਕਦੇ ਹੋ ਤੇ ਆਸ-ਪਾਸ ਪਿੰਡਾਂ 'ਚ ਪਹੁੰਚ ਸਕਦੇ ਹੋ। 2 ਘੰਟੇ ਦੇ ਕਰੀਬ, 2-2.5 ਘੰਟੇ ਲੱਗਦੇ ਨੇ, ਬਰਨਾਲਾ ਪਹੁੰਚ ਜਾਓਗੇ। ਤੇ ਉੱਧਰ ਰੋਡਵੇਜ ਬੱਸਾਂ ਚੱਲਦੀਆਂ ਨੇ ਬੁਢਲਾਡਾ ਡਿਪੂ ਦੀਆਂ, PRTC Punjab roadways, ਤੇ ਉਸ ਸਾਈਡ ਬਿਹਤਰ ਕਨੈਕਟੀਵਿਟੀ ਹੈ। ਤੇ ਦੇਖੋ, ਬਹੁਤ ਹੀ ਪਿਆਰਾ ਤੇ ਖੂਬਸੂਰਤ ਬੱਸ ਅੱਡਾ ਇੱਥੋਂ ਦਾ, ਪਾਰਕਿੰਗ ਸਟੈਂਡ ਹੈ, ਛੋਟਾ ਜਿਹਾ ਬੱਸ ਸਟੈਂਡ ਆ, ਕਾਫੀ ਸਫਾਈ ਹੈ ਬੱਸ ਸਟੈਂਡ ਦੇ ਅੰਦਰ।
ਜਾਖਲ ਦਾ ਬਿਲਕੁਲ ਪੰਜਾਬ ਹਰਿਆਣਾ ਬਾਰਡਰ ਲਾਈਨ ਵਿਚਕਾਰ ਏਰੀਆ, ਵੇਟਿੰਗ ਹਾਲ, ਵਿਸ਼ਰਾਮ। ਆਹ ਗੇਟ ਜਾਂਦਾ ਰੇਲਵੇ ਸਟੇਸ਼ਨ ਨੂੰ, ਕਿਉਂਕਿ ਇੱਥੋਂ 1.5-2 ਕਿਲੋਮੀਟਰ ਰੇਲਵੇ ਸਟੇਸ਼ਨ ਆ ਲਗਭਗ, ਜ਼ਿਆਦਾ ਦੂਰ ਨਹੀਂ, ਪੈਦਲ ਜਾ ਸਕਦੇ ਤੁਸੀਂ। ਇੱਧਰ ਪਾਣਾ ਪੀਣ ਸਾਹਮਣੇ ਮਿਲ ਜੂ ਤੁਹਾਨੂੰ ਪੀਣ ਵਾਲਾ ਪਾਣੀ, ਵਾਟਰ ਕੂਲਰ। ਇੱਧਰ ਬਸ ਰੇਲਵੇ ਸਟੇਸ਼ਨ ਨੂੰ ਜਾਂਦਾ, ਛੋਟਾ ਜਿਹਾ ਗੇਟ।